ਲਾ ਬਈ, ਗੁੱਡ ਮਾਰਨਿੰਗ ਜੀ।
ਕਲਰ ਪਾਇਆ ਹੋਇਆ। ਗੁੱਡ ਮਾਰਨਿੰਗ ਸਾਰਿਆਂ ਨੂੰ ਬਾਈ।
ਕਾਲ ਜੀ ਸਾਰਿਆਂ ਨੂੰ। ਫਰੈਸ਼ ਵਗੈਰਾ ਹੋ ਚੱਲੇ ਬਾਈ,
ਇਹ ਫਰੈਸ਼ ਹੋਏ ਹੁਣ,
ਬਾਈ ਫਰੈਸ਼ ਹੋ
5:30 ਹੋ ਗਏ।
ਇਹਨਾਂ ਦੀ ਬਣਦੀ ਨਹਾਉਣ ਦੀ ਨਾ ਨਹਾਉਣ ਦੀ ਸਲਾਹ।
ਨਹਾਉਣਾ ਤਾਂ ਹੈਗਾ ਏ, ਨਾ ਨਹਾਉਣੇ ਵਾਲੀ ਤਾਂ ਮਤਲਬ ਹੀ ਨਹੀਂ ਗਾ।
ਆਹ ਤਾਂ ਬੰਦਾ
ਬਾਈ, ਅਸੀਂ ਤਾਂ ਨਹਾਉਣਾ, ਜੱਗੇ ਨੂੰ 3 ਦਿਨ ਹੋ ਗਏ ਨਾ, ਤੈਨੂੰ ਇਹ ਨਹੀਂ ਨਹਾਇਆ।
ਤੂੰ ਕੱਲ ਤਾਂ ਨਹਾ ਕੇ ਅੱਜ ਕਹਿੰਦਾ ਨਹਾਉਣਾ ਨਹੀਂ।
ਮੈਂ ਤਾਂ ਨਹਾਉਣਾ ਹੈ, ਮੈਂ ਹੀ ਤਾਂ ਠਾਲ ਕੇ ਲੈ ਕੇ ਆਇਆ ਤੁਹਾਨੂੰ,
ਇਹ ਬਾਈ ਇਹ
ਚੱਲ ਨਹਾਏ ਲੈਂਦੇ ਆ।
ਮੈਂ ਹੀ ਤਾਂ ਠਾਲ ਕੇ ਲੈ ਕੇ ਆਇਆ।
ਇਹ ਤਾਂ ਮਿਹਰਬਾਨੀ ਜਿਨ੍ਹਾਂ ਨੇ ਫੋਨ ਬਣਾਇਆ ਪ੍ਰੂਫ ਵਾਸਤੇ। ਹੁਣ ਤੂੰ ਮੰਨ ਗਿਆ ਵੀ ਨਹਾਉਣਾ।
ਨਹਾਉਣ ਆ ਗਿਆ ਲੈ ਉਹ ਵੀ ਧੱਕੇ ਸਿਰ।
ਇਹ ਤੂੰ ਪਹਿਲਾਂ ਮੰਨਿਆ ਨਹੀਂ ਹੈਗਾ।
ਚੱਲ ਮੈਂ ਤਾਂ ਨਹਾ ਲਿਆ ਤਾਂ ਰਾਤ ਤੁਹਾਡੇ
ਬੱਬੇ ਜੀ ਫੋਨ ਦੋ ਅਲਾਰਮ ਇੱਕ ਪਰ ਲਾਏਗਾ ਬਾਈ, ਕਹਿੰਦਾ ਤੰਗ ਕਰਤਾ ਕਹਿੰਦਾ ਤੁਹਾਡੇ
ਪਰ ਮੈਂ ਦੋ ਪਰੇ ਲਾ ਕੇ ਸੌਂਦਾ ਬਾਈ ਅਲਾਰਮ।
ਫਿਰ ਇੱਕ ਪਰ ਲਾ ਦੇ ਕਰਨਾ ਅਗਲੇ।
ਤੁਸੀਂ ਠਾਲੇ ਤੇ ਨਹੀਂ ਉੱਠੇ, ਅਲਾਰਮ ਕੋਲ ਤਾਂ ਕਿਆ ਤੁਹਾਨੂੰ, ਅਲਾਰਮ ਕੋਲ ਤਾਂ ਕਿਆ ਹਾਲੇ ਤਾਂ ਫਿਰ ਕਹਿ ਕੇ ਕੰਬਲ ਚ ਲੈ ਕੇ।
ਉਹ ਪਤਾ ਹੀ ਆ ਸਾਨੂੰ ਔਰ ਸੀ ਡਿੱਗੀ।
ਹਾਂਜੀ ਲਓ ਜੀ, ਚਾਲੇ ਪਾਉਣ ਲੱਗੇ ਉੱਪਰ ਨੂੰ। ਬਾਕੀ ਹਾਲੇ ਸੇਵਾਦਾਰ ਸਾਰੇ ਸੁੱਤੇ ਪਏ ਨੇ, ਨਹੀਂ ਤੇ ਅਸੀਂ ਟਰਾਲਾ ਕਰਵਾਉਣਾ ਤਾਂ ਖਾਲੀ ਸਾਰਾ।
ਹਾਂ, ਤੂੰ ਤਿੰਨ ਦਰਜਨ ਪਾ ਕੇ
ਸੇਵਾਦਾਰ ਸੁੱਤੇ ਪਏ ਨੇ, ਉਹ ਹਲਵਾਈ ਥੋੜਾ ਬਹੁਤਾ ਕੱਢ ਰਹੇ ਨੇ ਸਮਾਨ।
ਨੰਬਰ ਲਗੋ ਲੈਂਦਾ ਬਾਈ।
ਹਾਂ, ਫਿਰ ਆ ਕੇ ਅਸੀਂ ਹੁਣ ਉੱਪਰ ਦਰਬਾਰ ਸਾਹਿਬ ਮੱਥਾ ਟੇਕ ਕੇ, ਉੱਪਰ ਮੱਥਾ ਟੇਕ ਕੇ ਦੁਬਾਰੇ ਆ ਕੇ ਫਿਰ ਲੰਗਰ 'ਚ ਚੱਲਦੇ ਲੰਗਰ 'ਚ ਫਿਰ ਸੇਵਾ ਕਰਾਂਗੇ, ਫਿਰ ਆ ਕੇ ਰਹਾਂਗੇ।
ਚਲੋ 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 ਹਾਂ, ਮੈਂ ਚਾਹ ਬੂਟ ਸੀ ਉਹ ਫਿਰ ਵੀ ਆਵਾਂ
ਤਾਂ ਹੀ ਤਾਂ ਹੁਣ ਤੁਰਨ ਲੱਗੇ।
ਹੁਣ ਲੱਗੇ ਤੁਰਨ ਅਸੀਂ।
ਲੱਗੇ ਆ। ਤੁਹਾਡੇ ਪਤਾ ਕਿੱਥੇ ਗਏ ਹੁਣ ਤੱਕ ਅਰੇ ਗੁਰਦੁਆਰਾ ਸਾਹਿਬ ਜਾਂ ਉਹ ਕੋਈ ਗਾਲਾਂ ਗਾਲਾਂ ਖੜੇ ਉਹਦਾ
ਬਾਕੀ ਚਲੋ ਦਿਖਾਉਂਦੇ ਸਾਨੂੰ ਅੱਗੇ।
ਉਹਦੇ ਵਿੱਚ ਮਤਾ ਬੈਠ ਗਿਆ
ਉਹ ਸ਼ਾਮ ਤਾਂ ਹੋਏ ਜਾਣੀ ਆਪਾਂ ਨੂੰ,
ਉੱਪਰ ਜਾਂਦੇ ਨੂੰ ਸ਼ਾਮ ਹੋ ਜਾਣੀ ਗੱਬੇ,
ਸਾਨੂੰ ਬਹੁਤ।
ਉੱਪਰੇ ਰਹਿਣਾ ਹਨਾ,
ਧਾਮ ਤੱਕ ਜਾਂਦੇ ਨੂੰ ਸ਼ਾਮ ਹੋ ਜਾਣੀ।
ਫਿਰ ਆ ਕੇ ਉੱਥੇ ਤੋਂ ਮੁੜ ਕੇ ਆ ਕੇ ਫਿਰ
ਘਾਟ ਤੇ ਆਪਾਂ ਨੂੰ ਤੁਰਨਾ ਅੱਜ, ਪਰ ਗੱਡੀ ਨੇ ਬਾਈ ਪੱਟ ਦੁਖਣ ਲਾਤੇ
ਹਾਂ,
ਬਈ ਸਫ਼ਰ। ਇਹ ਰਾਏ ਕਿਹੜੇ ਗੇਅਰ ਜਾਂ ਦੂਜੇ ਚ?
ਪਹਿਲੇ ਚ।
ਪਹਿਲੇ ਦੂਜੇ ਚ ਇੱਚੇ ਰਹੀ ਗੱਡੀ, ਘੋੜੇ ਕਰਕੇ ਰਿਹਾ ਬਤਾ।
ਉਹ ਘੋੜੇ ਕਰਕੇ ਸਿਸਟਮ ਖਰਾਬ ਹੋਇਆ।
ਨਹੀਂ, ਪਰ ਅਸੀਂ ਪਹੁੰਚ ਵੀ ਉਹਦੇ ਕਰਕੇ ਐਨ ਨਜ਼ਾਰੇ ਨਾਲ।
ਕਰਨ ਪ੍ਰਿਆ ਤੁਸੀਂ ਬਣਾਇਆ ਨਹੀਂ ਬਲੌਗ, ਮੈਂ ਤਾਂ ਬਣਾਇਆ। ਉਹਦੇ ਵਿੱਚ ਦੇਖ ਲੈ ਕਿੰਨਾ ਟ੍ਰੈਫਿਕ ਲੱਗਿਆ ਵਾ, ਉਹ ਇਸੀ ਕਾਰਨ ਲੱਗਿਆ, ਤਾਂ ਹੀ ਬੰਦੇ ਇੱਕ ਗੱਡੀ ਇੱਕ ਮੂਹਰੇ ਇੱਕ ਪਿੱਛੇ।
ਬਿਲਕੁਲ
ਘੋੜੇ ਤੇ ਤਾਂ ਚਾਹੇ ਦੇਖ ਅੱਧਾ ਬੱਬਾ
ਹਾਂ,
ਬਾਈ, ਕਿਤੇ ਕਿਤੇ ਰਸਤੇ ਵੀ ਦੇਖੇ ਵੀ ਹੈ ਬਹੁਤ ਉਹ ਤੇ ਡਿਫਿਕਲਟ ਜੇ
ਪਿਛਲੇ ਸਾਲ ਅਸੀਂ 8 ਵਜੇ ਫਸ ਗਏ ਰਾਤ ਨੂੰ, 11:30 ਵਜੇ ਨਿਕਲੇ।
ਜਾਮ ਚ, ਜਾਮ ਚ
ਹਾਂ, ਆ ਸਿਰੇ ਦੇ ਸਿਰ ਤੱਕ ਜਾਮ ਲੱਗ ਗਿਆ। ਅਸੀਂ ਆਪਣੇ ਗੱਡੀਆਂ ਵੀ ਹੋਰ ਬੰਦਿਆਂ ਨੂੰ ਫੜਾਈਆਂ, ਜਿਹੜੇ ਮੁੰਡੇ ਮੋਟਰਸਾਈਕਲਾਂ ਪਰ ਆਉਂਦੇ ਤੇ ਵੀ ਬਾਈ ਤੁਸੀਂ ਗੱਡੀਆਂ ਕੱਢ ਕੇ ਲਿਆਓ, ਅਸੀਂ ਘੋੜਾ ਕਢਾਈਏ।
ਮੋਟਰਸਾਈਕਲ ਵਾਲਾ ਕਰਾਉਂਦੇ ਘੋੜਾ ਕਢਾਈ ਹੈ ਯਾਰ। ਮੇਰੇ ਖਿਆਲ ਚ ਬਾਈ ਕੋਈ ਘੋੜਾ ਇੱਧਰ ਨੂੰ ਮੈਨੂੰ ਤਾਂ ਦਿਖੀ ਨਹੀਂ ਕੋਈ, ਆਹੀ ਆਪਣੇ ਵਾਲਾ ਹੀ ਤਾਂ ਹਨਾ। ਲੋਕ
ਨਹੀਂ ਆਉਂਦੇ ਆਰਮੀ ਦੇ ਆਉਂਦੇ ਆ, ਆਹ ਰੋਡ ਨੂੰ ਆਉਂਦੇ, ਹੋਰ ਵੀ ਸਮਾਨ ਆਉਂਦਾ, ਪਰ ਇੰਨਾ ਲੋਡ ਲੈ ਕੇ ਨਹੀਂ ਆਉਂਦਾ ਕੋਈ, ਅੰਦਰ ਲੋਡ ਹੀ ਆਉਂਦੇ ਬੜੇ ਬੜੇ ਲੰਗਰ ਕਰਕੇ ਓਵਰਲੋਡ ਲੈ ਕੇ ਆਉਣਾ।
ਆਰਮੀ ਦੇ ਜਿੰਨਾ ਆਪਣਾ ਲੰਗਰ ਕਰਕੇ ਹਨਾ।
ਨਾਲੇ ਆਰਮੀ ਵਾਲੇ ਉਹ ਵੀ ਰੂਲ 'ਚ ਰਹਿੰਦੇ ਆ।
ਨਹੀਂ ਫਿਰ ਉਹਨਾਂ ਦਾ ਐ ਆ ਵੀ ਉਹ ਕੰਟਰੋਲ ਹੀ ਰੱਖਦੇ ਆ ਪਹਿਲਾਂ ਟ੍ਰੈਫਿਕ।
ਕੰਟਰੋਲ।
ਹਾਂ, ਪਰ ਉਹਨਾਂ ਦੀ ਪੁਲਿਸ ਬਹੁਤ ਵਧੀਆ ਏ।
ਹਾਂ, ਪਹਿਲਾਂ ਪੁਲਿਸ ਬਹੁਤ ਨੇ।
ਉਹਦੇ ਦਾ ਮੁੰਡਾ ਜਦੋਂ ਹੁਣ ਕਿੱਥੇ ਆਪਾਂ ਫਸੇ ਤੇ ਕਰਨਾ ਪਿਆ, ਉਹ ਥੱਲੇ ਤੇ ਹੜੀਮਾਂ ਦੇ ਸ਼ਾਰਟਕਟ ਉੱਪਰ ਆ ਗਿਆ ਮੁੰਡਾ, ਦੇਖ ਘੋੜਾ ਕਢਾਉਣ।
ਫੇਰ ਦੇਖ ਲੈ ਬਈ, ਕਿਤੇ ਮਤਲਬ ਹੀ ਨਹੀਂ ਬਈ।
ਆਪਣੇ ਪੁਲਿਸ ਵਾਲੇ ਆਉਂਦੇ ਆਉਣੇ ਦੇ। ਹਾਂ
ਇਹ ਤਾਂ ਗੱਲ ਵੈਸੇ ਵੀ ਉਰੇ ਦੀ ਪੁਲਿਸ ਦੀ ਇਹੀ ਸਹੀ ਯਾਰ, ਜਿੱਥੇ ਵੀ ਦੇਖਿਆ ਆਪਾਂ ਨੂੰ ਹਨਾ।
ਹਾਂ, ਰਿਸਪੈਕਟ ਕਰ
ਹਾਂ, ਰਿਸਪੈਕਟ ਕਰਦੇ ਪੂਰੀ ਬਈ।
ਉਹ ਰੂਲ ਯਾਰ ਅਸਲ 'ਚ ਉਹ ਫੋਲੋ ਕਰਾਣੇ ਵੀ ਜਿਹੜੇ ਅਸੀਂ ਰੂਲ ਬਣਾਏ ਵੇ ਉਹ ਫੋਲੋ ਕਰੋ ਵੀ ਟ੍ਰੈਫਿਕ ਨਹੀਂ ਹੋਊਗੀ ਉਹ।
ਬਿਲਕੁਲ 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 ਬਈ। ਵੈਸੇ ਚਲੋ ਵਧੀਆ ਰਿਹਾ ਸਫ਼ਰ ਸਾਡਾ ਉਰੇ ਤੱਕ, ਬਹੁਤ ਵਧੀਆ ਸਫ਼ਰ ਰਿਹਾ।
ਅੱਗੇ ਨੂੰ ਆ ਕੇ ਬਣਾ ਲਈ।
ਬਾਕੀ ਅਸੀਂ ਤੁਹਾਨੂੰ ਅੱਗੇ ਦਿਖਾਉਂਦੇ ਤਾਂ ਆਉਂਦੀ ਉੱਪਰ ਜਾਂਦੇ, ਬਾਕੀ ਦੱਸਾਂਗੇ। ਆ ਕੇ ਵੀ ਸੇਵਾ ਵੀ ਕਰਾਉਣੀ ਆ ਅਸੀਂ, ਚੱਲਦੇ ਲੰਗਰ 'ਚ ਸੇਵਾ ਕਰਾਵਾਂਗੇ। ਬਾਕੀ ਇਹ ਚਾਹ ਪਾਣੀ ਪੀਣ ਲੱਗੇ, ਬਾਕੀ ਹਲੇ ਸੇਵਾ ਤਾਂ ਸਾਰੇ ਸੁੱਤੇ ਹੀ ਪਏ ਨੇ। ਚਲੋ ਦਿਖਾਉਂਦੇ ਅੱਗੇ ਵੀ ਤੁਹਾਨੂੰ, ਅੱਗੇ ਦਾ ਵਿਊ ਵੀ ਦਿਖਾਉਂਦੇ ਆ ਤੇ ਦੱਸਾਂਗੇ ਵੀ ਕਿੱਦਾਂ ਦਾ ਕਿੱਥੇ ਸਟੇ ਕਰਨੀ, ਕਿੱਦਾਂ ਕਿੱਦਾਂ ਰੁਕ ਕੇ ਜਾਣਾ। ਅਸੀਂ ਵੀ ਪਹਿਲੀ ਵਾਰ ਇਹ ਚੱਲੇ ਆ। ਇਹ ਸਾਡੇ ਮੁੰਡਾ ਜਾਇਆ ਤਿੰਨ ਚਾਰ ਵਾਰੀ, ਅਸੀਂ ਪਹਿਲੀ ਵਾਰ ਜਾ ਰਹੇ ਹਾਂ ਉੱਪਰ।
ਤੁਸੀਂ ਵੀ ਸ਼ੁਰੂ ਕਰਨ ਲੱਗੇ ਆ।
ਹੁਣ ਦੇਖਦੇ, ਚਲੋ ਮਿਲਦੇ ਫਿਰ ਜੀ ਅੱਗੇ। ਗੋਬਿੰਦ ਘਾਟ ਬਾਈ ਪਹੁੰਚ ਗਏ
ਉਰੇ ਤੇ ਤੁਰਨਾ ਆਪਾਂ ਨੇ ਹੁਣ, ਤੁਰਨਾ ਆਪਾਂ ਨੇ ਉਰੇ ਤੇ ਤੁਰ ਕੇ ਜਾਣਾ ਬਾਬਾ ਜੀ ਦੇ ਨੂੰ।
ਨੀਚੇ ਬਾਈ, ਉਹ ਗੁਰਦੁਆਰਾ ਸਾਹਿਬ ਆ ਗੋਬਿੰਦ ਘਾਟ
ਉਹ ਪੁਲ ਗਿਰ ਗਿਆ ਤਾ ਜਿਹੜਾ ਦਿਖਦਾ ਉੱਪਰ ਤੋਂ,
ਉਹ ਹੈ।
ਗੱਡੀਆਂ ਜਾਣੀਆਂ ਬੰਦ ਹੋ ਗਈਆਂ ਤੇ ਨਾ ਉਰੇ ਤੇ।
ਓਕੇ,
ਹਾਂ ਸਿੰਘੋ, ਟ੍ਰੇਨਡ ਹੋ ਜਾਓ,
ਹਾਂਜੀ ਯਾਰ, ਪਹੁੰਚ ਗਏ ਜੀ, ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ ਬਾਈ
ਤਿਆਰ ਹੋ ਫਿਰ?
ਟ੍ਰੇਨਡ ਹੋ ਜਾਓ।
ਹਾਂਜੀ ਹਾਂਜੀ।
ਪੂਰੇ ਵੀਰੇ।
ਚਲੋ।
ਚਾਚੂ ਕੈਮਰਾ ਚੱਕ ਲੈਣਾ ਛੋਟਾ।
ਸਿੰਘ ਰਹਿੰਦੇ ਹੀ ਤਿਆਰ ਆ ਕਦੇ
ਹੈ ਉਹ ਤਾਂ
ਛੋਟਾ ਕੈਮਰਾ।
ਨੀਚੇ ਵੀ ਸਿੰਘਾਂ ਜੋ ਹੋਵੇ।
ਛੋਟਾ ਕੈਮਰਾ ਕਿੱਟ ਚ ਪਾ ਲਾਂਗੇ।
ਇਹ ਗਿੰਬਲ ਦੀ ਗੱਲ ਕਰਦਾ ਹੈ।
ਨਹੀਂ, ਗਿੰਬਲ ਦੀ ਨਹੀਂ, ਉਹ ਜਿਹੜਾ ਦੂਆ GoPro ਪਿਆ ਉਹਦੀ ਗੱਲ ਕਰ ਰਿਹਾ।
ਅੱਛਾ, ਗਿੰਬਲ ਕਹੇਗਾ GoPro, sorry.
ਉਹ ਉਹਦੇ ਬਾਬੇ ਜਾਮ ਲੱਗ ਗਿਆ ਉੱਥੇ।
ਉਹ ਮੈਂ ਕਹਿੰਦਾ ਗੱਡੀਆਂ ਜਾਣ ਨਹੀਂ ਬਾਬੇ, ਗੱਡੀਆਂ ਹਨਾ
ਨਹੀਂ, ਪੁਲ ਤੁਰ ਕੇ ਕ੍ਰਾਸ ਕਰਨਾ ਪੈਣਾ ਏ।
ਆ
ਉੱਥੇ ਤੇ ਅੱਗੇ
ਉਹ ਬਾਈ ਪਹਾੜ ਗਿਰ ਗਿਆ ਤਾਂ ਇਹ ਆਹ ਦੇਖੋ,
ਉਹ ਜਿਹੜਾ ਹੈ।
ਆਹ ਦੇਖ, ਦੇਖ ਨੀ ਤੈਨੂੰ ਐਡਾ ਦਿਖ ਨਹੀਂ ਰਿਹਾ ਹੈਗਾ। ਇਹ ਉਹ ਪਹਾੜ ਗਿਰ ਗਿਆ ਤਾ ਜਿਹੜਾ ਸਾਹਮਣੇ ਆ, ਉਹ ਦੇਖ ਜਿੱਥੇ ਗੱਡੀਆਂ ਖੜੀਆਂ ਦੇਖ।
ਮੈਂ ਦੇਖ ਲਿਆ, ਦੇਖ ਲਿਆ ਜੀ,
ਉਹ ਉੱਥੇ ਤੇ ਹੁਣ ਪੁਲ ਬੰਦ ਕਰਤਾ ਤਾ,
ਦਿਖਾ ਦੇਣਾ ਤੁਹਾਨੂੰ ਬਈ ਉਹ।
ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ।
ਇਹ ਗੱਡੀ ਅੱਗੇ ਜਾਂਦੀ ਹੋਣੀ ਪਹਿਲਾਂ।
ਆ ਚਾਚੂ ਚੱਕ ਲੈ।
ਇਹ ਸੀਮੈਂਟਡ ਬਾਈ ਤਾਂ ਹੀ ਬਣਾਈ ਵੀ ਹੈ ਇਹ, ਵੀ ਮੀਂਹ ਪਾਣੀ ਪੈਂਦਾ ਵੀ ਇਹ ਤਾਂ ਕੋਈ ਫਰਕ ਨਾ ਪਵੇ ਹਨਾ।
ਫਰਕ ਨਾ ਪਵੇ।
ਹਾਂ, ਸੀਮੈਂਟਡ ਬਣਾਈ ਵੀ ਸਾਰੀ।
ਇਹ ਆਹ ਪਹਾੜ ਨਾ ਜਿਹੜਾ ਪਹਾੜ ਆਹ ਖਿਸਕਿਆ ਦਾ, ਖਿਸਕਿਆ ਤਾਂ ਥੱਲੇ ਆਹ ਟੁੱਟ ਗਿਆ ਤਾ ਜਿਹੜਾ ਦਿਖਦਾ ਵੀ ਇਹ ਜਿਹੜਾ ਪੁਲ ਆ, ਪਹਿਲਾਂ ਆਪਾਂ ਉਹਦੇ ਵਿੱਚ ਚਲੇ ਜਾਂਦੇ ਤੇ ਗੱਡੀ ਚਲੇ ਜਾਂਦੀ ਸੀ ਇੱਥੇ ਨੀਚੇ ਤੇ, ਹੁਣ ਇਹ ਤੁਰ ਕੇ ਕ੍ਰੋਸ ਕਰਨਾ ਪੈਣਾ ਆਪਾਂ ਨੂੰ।
ਚਲੋ ਬਾਕੀ ਦੇਖਦੇ ਆਪਾਂ ਨੂੰ ਇਤਿਹਾਸ, ਬਾਕੀ ਨੀਚੇ ਦਿਖਾਉਂਦੇ ਤੁਹਾਨੂੰ ਜਾ ਕੇ ਵੀ ਕਿਹੜਾ ਪੁਲ ਆ।
ਬਾਕੀ ਆ ਸਾਡਾ ਛੋਟਾ ਵੀ GoPro ਚੱਕੀ ਫਿਰਦਾ, ਕਹਿੰਦਾ ਮੈਂ ਵੀ ਬਣਾਉਣਾ ਵਲੌਗ,
ਹਾਂ।
ਇਹਨੇ ਵੀ ਵਲੌਗ ਬਣਾਉਣਾ।
ਸਾਫ਼ ਕਰਦਾ।
ਲਓ ਜੀ, ਸਾਨੂੰ ਮਿਲ ਗਈ ਪਾਰਕਿੰਗ। ਆ ਵੀਰ ਮਿਲ ਗਏ ਆਪਣੇ ਏਰੀਏ ਦੇ, ਫਤਿਹਗੜ੍ਹ ਸਾਹਿਬ ਕਿ ਨਹੀਂ ਦੇ।
ਪਾਰਕਿੰਗ ਇਹ ਚੱਲੇ ਆ ਆਪਾਂ ਲਾਉਣੀ ਆ। ਬਾਈ ਨੇ ਜਾਣੀ ਕਿ ਆਪਣਾ ਕਹਿਤਾ, ਕਹਿੰਦਾ ਲੱਭ ਲਓ ਆਪਣਾ ਬਾਈ ਆ ਪਾਰਕਿੰਗ ਵਾਲਾ ਇੱਥੇ ਦਾ।
ਬਸ ਇਹ ਪਾਰਕਿੰਗ ਵਾਲਾ ਕਹਿੰਦਾ ਲੱਭ ਲਓ ਬਾਈ, ਇਹ ਚੱਲ ਰਹੀ ਵੀਰ ਤੁਹਾਡੀ।
ਜੀ ਪਾਰਕਿੰਗ ਚ ਲਾਇਆ ਕਰੋ ਬਾਈ ਗੱਡੀ ਆ ਕੇ ਸਾਰੇ, ਠੀਕ ਆ। ਇਹ ਬੰਦਾ ਆਪਾਂ ਨੇ ਕਿਹਾ ਵੀ, ਕਹਿੰਦਾ ਬਾਈ ਲੱਭ ਲਓ ਜੇ ਤੁਹਾਡੇ ਲੱਗਦੀ ਆ ਲਾ ਦਿਓ।
ਇਹ ਗੋਬਿੰਦ ਘਾਟ ਦੀ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੀ। ਵਿਊ ਦੇਖੋ ਬਾਈ, ਗੁੱਡ ਖੜੀ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਜਿੱਥੇ ਜਿੱਥੇ ਉਹ ਸਾਹਮਣੇ ਪ੍ਰੀਤ ਉਹ ਵੀ ਦਿਖਾ ਦੇ ਜਿਹੜਾ ਪੁਲ ਟੁੱਟਿਆ ਦਾ।
ਉਹ ਟੁੱਟਿਆ ਤਾਂ ਬਾਈ ਪੁਲ।
ਇਹ ਗੱਡੀਆਂ ਉੱਥੇ ਤੇ ਮੇਰੇ ਖਿਆਲ ਚ ਅੱਗੇ ਟੈਕਸੀ ਜਾਂਦੀਆਂ ਹੈ ਨਾ, आगे से टैक्सी जाती है।
हाँ हाँ,
ओके, हमारी गाड़ी नहीं जाएगी वहां पे, है आगे टैक्सी लेकर जानी पड़ेगी। अभी बर्फ वगैरह कितनी पड़ी हुई है?
लास्ट हेमकुंड साहब में है, हेमकुंड साहब में मिलेगी बर्फ।
हैं? अच्छा, हेमकुंड ਸਾਹਿਬ में है। ਅਸੀਂ ਪੁੱਜ ਗਏ ਜੀ ਗੁਰਦੁਆਰਾ ਸਾਹਿਬ ਤੇ, ਗੋਬਿੰਦ ਘਾਟ 'ਚ ਪੁੱਜ ਗਏ ਨੇ। ਤੇ ਗੁਰੂ ਸਾਹਿਬ ਦੇ ਹੁਣ ਲੰਗਰ ਛਕਾਂਗੇ, ਫਿਰ ਉੱਪਰ ਨੂੰ ਚਾਲੇ ਪਾਵਾਂਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਫਿਰ ਆਪਾਂ ਨੂੰ ਉੱਪਰ ਨੂੰ ਨਿਕਲਣਾ ਹੈ, ਉੱਪਰ ਨੂੰ ਚਾਲੇ ਪਾਉਣੇ। ਉਹਦੇ ਉੱਧਰ ਦਰਬਾਰ ਸਾਹਿਬ ਵੀ ਹੈ। ਦਰਬਾਰ ਸਾਹਿਬ ਤੇ ਮੱਥਾ ਟੇਕ ਕੇ, ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ
ਮੱਥਾ ਟੇਕ ਲਈਏ ਪਹਿਲਾਂ।
ਹਾਂ ਮੱਥਾ ਟੇਕੋ। ਦਰਬਾਰ ਸਾਹਿਬ ਤੇ ਮੱਥਾ ਟੇਕ। ਪੁਲ ਚੱਕ ਰਹੇ ਆ।
ਕਹਾਂ ਫਸ ਜਾਣਾ
ਇਹ ਫੋਨ ਤੇ ਜਿਹੜਾ ਗਿਰ ਗਿਆ ਤਾਂ ਫੋਨ।
ਦੂਰ ਆ, ਲੰਬਾਈ ਜ਼ਿਆਦਾ ਖਿੱਚ ਉਹ ਨਹੀਂ ਹੋਣੀ।
ਵਜਨ ਆ ਬਾਈ ਇੱਕ
ਉਹ ਵਜਨ ਆ, ਪੂਰਾ ਵਜਨ ਹੋਣਾ ਤੇ ਉਹ ਫਸਿਆ ਪਿਆ।
ਬਾਈ, ਕਿੱਦਾਂ ਚੱਕ ਹੁੰਦੀ ਮਸ਼ੀਨ ਤਾਂ ਦੇਖ ਤੂੰ ਕਿੱਦਾਂ ਚੱਕ ਹੁੰਦੀ। ਆਇਰਲਾ ਚੱਕੇ ਬਹੁਤ ਹੁੰਦਾ। ਦੇਖ ਕਿੱਦਾਂ ਚੱਕ ਹੁੰਦਾ। ਵਜਨ ਬਹੁਤ ਆ, ਵਜਨ ਇਹ ਤਾਂ ਹੈ। ਇਹ ਲੋਕ ਖੜੇ ਦੇਖਦੇ ਆ ਨਾ, ਤਾਂ ਕੋਲ ਖੜਨਾ ਨਹੀਂ ਚਾਹੀਦਾ ਇਸ ਚੀਜ਼ ਨੂੰ।
ਚੱਕ ਲਿਆ। ਹੁਣ ਲਓ ਜੀ, ਕਿੱਟਾਂ ਚੱਕ ਕੇ ਬੂਟ ਬਾਟ ਪਾ ਕੇ ਨਿਕਲੀਏ ਹੁਣ, ਨਿਕਲੀਏ ਫਿਰ ਉੱਪਰ ਨੂੰ।
ਆ ਜਾਓ ਬਾਈ।
ਹੁਣ ਬੂਟ ਬਾਟ ਪਾ ਲਓ
ਉਹ ਦੂਆ ਕਿੱਥੇ ਗਿਆ? ਤੀਆ ਚੌਥਾ, ਸੌਰੀ ਪੰਜਵਾਂ। ਉਹ ਆ ਜਾ,
ਬਾਈ।
ਤੂੰ ਆਪ ਰਹਿੰਦਾ ਉਰੇ।
ਉਹਦਾ ਦਿਲ ਕਰਦਾ ਵੀ ਮੈਂ ਦੇਖਣਾ ਵੀ ਪੁਲ ਕਿੱਦਾਂ ਚੱਕਿਆ ਜਾਂਦਾ।
ਹਾਂ, ਕਿਵੇਂ ਚੱਕਿਆ? ਉਹ ਬਹੁਤ ਗਲਤ ਖੜੇ ਲੋਕ ਯਾਰ, ਤਾਰ ਟੁੱਟ ਗਈ ਬਾਪੇ, ਕਿਹੜੀ ਸਪੀਡ ਚ ਆਉਣੀ ਬਾਹਰ
ਯਾਰ ਲੋਕਾਂ ਨੂੰ ਇਹ ਤਾਂ ਦਿਖਦਾ ਨਹੀਂ ਨਾ ਹੈ ਬਾਈ। ਚਲੋ ਦਿਖਾਉਂਦੇ ਵੀਰ ਜੀ ਅੱਗੇ।
ਐ ਤੇ ਉਂਗਲੀ ਨਹੀਂ ਫੜਨੀ ਹੈਗੀ, ਐ ਇਕੱਲਿਆਂ ਨੂੰ ਚੜਨਾ ਆਪਣੇ, ਐ ਬਸ ਐ
ਅੱਗੇ ਹੁਣ ਅਸੀਂ ਟੈਕਸੀ ਲੈ ਕੇ ਫਿਰ ਉੱਪਰ ਜਾਣਾ।
ਉਹ ਦਵਾਈ, ਉਹ ਅਮਰ ਦਵਾਈ ਦਾ ਚੱਕ ਫਿਰ ਕੱਢ ਉਹਨੂੰ ਖਾਈਏ।
ਚੜਨਾ।
ਲਓ ਜੀ, ਅਸੀਂ ਹੋ ਗਏ ਰੈਡੀ ਸਾਰੇ, ਕਰਤੀ ਯਾਤਰਾ ਸ਼ੁਰੂ।
ਜਾ ਰਹੇ ਆ ਜੀ ਹੁਣ ਆਪਾਂ ਚੱਲਾਂਗੇ ਅੱਗੇ ਨੂੰ।
ਅੱਗੇ ਤੇ ਲੈਣੀ ਆਪਾਂ ਨੂੰ ਟੈਕਸੀ।
ਇਹ ਗੱਡੀ ਅੱਗੇ ਤੋਂ ਮਿਲਦੀ ਆ।
ਇੱਧਰ ਸਾਡੇ ਵਾਲੀਆਂ ਗੱਡੀਆਂ ਤਾਂ ਜਾਣੀਆਂ ਨਹੀਂ, ਉਹ ਜਾਣ ਨਹੀਂ ਦਿੰਦੇ, ਉਹਨਾਂ ਦੀ ਆਪਣੀਆਂ ਹੀ ਆ ਇਹਨਾਂ ਦੀਆਂ।
ਹਾਂ, ਉਹ ਇਹਨਾਂ ਦੀ ਕਿਉਂਕਿ ਪੁਲ ਉਹ ਹੋ ਗਿਆ ਨਾ ਪੁਰਾਣਾ, ਛੋਟਾ
ਪੁਲ ਟੁੱਟ ਗਿਆ ਸੀ ਇਹਨਾਂ ਦਾ,
ਜਿਹੜਾ ਪੁਲ ਪੁਰਾਣਾ ਟੁੱਟ ਗਿਆ ਤਾਂ ਨਾ, ਜਿਹੜਾ ਪੁਰਾਣਾ ਪੁਲ ਟੁੱਟ ਗਿਆ ਤਾਂ ਉਹਦੇ ਕਰਕੇ ਆ, ਉਹਦੇ ਉੱਥੇ ਤੇ ਦਾ ਨਾ ਟੁੱਟਿਆ ਬਾਬੇ। ਬਿਲਕੁਲ ਇਹ ਨਵਾਂ ਬਣਿਆ, ਨਵਾਂ ਤੁਹਾਨੂੰ ਦਿਖਾਉਂਦੇ।
ਆ ਨਵਾਂ ਪੁਲ ਬਣਿਆ।
ਹਾਂਜੀ, ਹੋਰ ਪੁੱਜ ਗਏ ਬਾਈ ਜੀ, ਕਰਨ ਲੱਗੇ ਗੱਡੀ। ਤੁਹਾਨੂੰ ਵੀ ਪੁਲ ਦਿਖਾ ਦੀ। ਸੰਗਤਾਂ ਜਾ ਰਹੀਆਂ ਨੇ ਸਾਰੀਆਂ। ਬਾਕੀ ਹੈ ਗਰਮੀ ਹੈ ਉਰੇ ਹਨਾ,
ਗਰਮੀ ਤਾਂ ਹੈਗੀ ਆ ਯਾਰ,
ਧੁੱਪ ਹੈਗੀ ਆ।
ਖੇਤਾਂ 'ਚ ਰੜੇ ਹੋਏ ਉਹਨਾਂ ਨੂੰ ਗਰਮੀ ਦਾ ਕਿਆ ਭਾ।
ਆ ਤਾਂ ਹੁਣ ਖੇਤਾਂ 'ਚ ਤਾਂ ਰੜੇ ਵੇ ਵੈਸੇ ਗੱਲ ਕਰ ਰਹੇ ਆ।
ਉਹ ਤਾਂ ਹੈ ਹੀ ਆ ਯਾਰ।
ਆ ਚਲੋ ਆਪਾਂ ਤਾਂ ਮੱਥਾ ਟੇਕਣ ਜਾਣਾ।
ਹੂੰ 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 ਹੂੰ
ਬਾਕੀ ਪੁਲ ਦਿਖਾ ਦੇ, ਜੇ ਨਵਾਂ ਬਣਿਆ ਪੁਲ ਦਿਖਾ ਦੇ। ਇਹ ਨਵਾਂ ਪੁਲ ਬਣਿਆ ਜੀ। ਹਾਂ ਬਈ ਠੀਕ ਹੋ, ਤਿਆਰ ਹੈ ਫਿਰ? ਆ ਨਵਾਂ ਪੁਲ ਆ ਜੀ,
ਆ ਬਾਈ ਨਵਾਂ ਪੁਲ ਬਣਿਆ, ਠੀਕ ਹੈ ਜੀ।
ਇਹਦੇ ਗਾਲ ਦਾ ਆ ਰਹੇ ਇਹ ਵੀ ਕੰਮ ਚੱਲਦਾ ਪੁਲ ਦਾ ਹਲੇ।
ਪੂਰਾ ਕੰਮ ਚੱਲ ਰਿਹਾ
ਬਾਕੀ ਲੈ ਕੇ ਰੱਬ ਦਾ ਨਾਮ ਟੈਟ ਜੇ ਹੋ ਜਾਓ ਨਾ, ਬੰਦਾ ਟੈਟ ਕਰ ਦੋ ਜੇ ਹੁਣ
ਇਹ ਟੈਟੇ ਗੱਡੀ ਚਲਾ ਚਲਾ ਕੇ
ਉਹ ਦੇਖ ਲੱਤਾਂ ਟਾਈਟ ਕਰਕੇ ਕੋਈ ਨਾ ਰਿਲੈਕਸ ਹੋ ਰਹੇ।
ਮਾੜਾ ਮੋਟਾ ਨਹੀਂ, ਮਾੜਾ ਮੋਟਾ ਵਾਰਮ ਅਪ ਜਾਂ ਕਰਨਾ ਗਰਮ ਜੇ ਹੋਣਾ ਤਾਂ ਹੋ ਜਾਓ। ਸੋਨੂ ਤੂੰ ਵੀ ਹੋ ਲੈ ਬਾਈ।
ਬਾਈ, ਆਪਾਂ ਤਾਂ ਕੈੜੇ ਹੀ ਕੈੜੇ ਆ,
ਹੈ
ਇਹ ਗੁਰੂ ਦੀਆਂ ਫੌਜਾਂ ਚੜਾਉਣਗੀਆਂ।
ਦੂਰ ਨਾ ਫਿਰ ਤੇ 50-50 ਰੁਪਏ ਲਊਂਗਾ।
50-50 ਰੁਪਏ ਇਹਦੇ 50 ਰੁਪਏ ਪੂਰੀ ਸੀਟ ਪਰ ਬਿਠਾ ਲਈ ਇਹਨੂੰ।
ਸੇਵਾ ਕਰ ਯਾਰ।
ਇਹ ਹੋਈ ਹੈ ਵੀਰ ਜੀ।
ਇਹ ਸੇਵਾ ਹੀ ਆ। ਆਉਂਗੇ ਨਹੀਂ ਹੋਰ
ਚੱਲ ਬਾਈ ਗਣੇਸ਼ ਆ ਲਓ।
ਬੈਠੇ ਤਾਂ ਦੇ,
ਹਾਂ ਵੀ ਗੁਰਬਾਜ
ਆਜੋ ਵੀਰੇ ਬੈਠੋ
ਬੈਠ ਗਿਆ, ਅੱਗੇ ਹੀ ਬੈਠਣਾ ਕਹਿੰਦਾ। ਇਹ ਕਹਿੰਦੇ ਇਹ ਪਿੱਛੇ ਨਹੀਂ ਜਾਣਾ। ਆ ਬੈਠ ਗਈ ਸੰਗਤ।
ਦੇਖੀ ਹੱਥ ਲਾ ਕੇ ਇੱਧਰ ਆ ਜਾ ਬੱਚੇ,
ਤੁਸੀਂ ਮਾਰਾ, ਉਰੇ ਆਓ, ਇੱਧਰ ਆਓ, ਇੱਧਰ ਆ ਮਾਤਾ ਜੀ।
ਮਾਤਾ ਜੀ ਕੋਲ ਆ ਜਾਓ, ਮਾਤਾ ਜੀ ਕਹਿੰਦੇ ਅੱਗੇ ਆ ਜਾਓ।
ਤਿੰਨ ਚਾਰ ਵੀ ਯਾਰ।
ਹੋਰ ਬਾਬਾ ਜੀ, ਪਹਿਲੀ ਵਾਰ ਹੈ ਕਿ ਆਲੇ ਤੁਸੀਂ?
ਹਾਂਜੀ।
ਪਹਿਲੀ ਵਾਰ ਹੈ?
ਮੈਂ ਦੂਈ ਵਾਰ।
ਦੂਈ ਵਾਰ।
ਇਹ ਪਹਿਲੀ ਵਾਰ।
ਸਾਡਾ ਪਹਿਲੀ ਵਾਰ ਹੈ ਸਾਡਾ ਵੀ। ਆ ਸਾਡੇ ਚ ਆ ਇਹ ਬੰਦਾ ਜਿਹੜਾ
ਸਾਡਾ ਵੀ ਪਹਿਲੀ ਵਾਰ ਹੈ।
ਸਤਿ ਸ਼੍ਰੀ ਅਕਾਲ ਜੀ।
ਇਹ ਆ ਲਿਆ ਤਿੰਨ ਚਾਰ ਵਾਰੀ।
ਅੱਛਾ ਅੱਛਾ।
ਚੱਲੀਏ ਬਾਈ?
ਆ ਜਾਓ, ਬੈਠੋ।
ਚਲੋ। ਲੈ ਲਿਆ ਇਹਨਾਂ ਨੇ ਛਟੀਆਂ,
ਲੈ ਪੁੱਤ ਬਟੂਆ ਦੇ।
ਦੇ ਭਈਆ, ਲਿੱਤੀ ਹੈ ਛੜੀ।
ਕਹਿੰਦੇ ਚੜਨੇ ਨੂੰ।
ਕਿੰਨੇ ਦੀ ਹੈ? 50 ਰੁਪਏ ਦੀ।
ਹਾਂ ਵੀ ਅਮਰਿਤ, ਇਹ ਪੈਣੀ ਲੋੜ।
ਕਹਿੰਦਾ ਛੋਟੀ ਲੈ ਲਾ, ਮੈਂ ਕਿਹਾ ਕੱਦ ਦਾ ਦੇਖ ਲੈ ਕਿੱਡਾ।
ਇਹਦੇ ਮਾਰਨ ਵਾਸਤੇ ਪੈਣੀ ਆ।
ਕਿੰਨੇ ਦੀ? 50 ਦੀ ਲਈ? ਅੱਗੇ ਅੱਗੇ ਸਮਾਨ ਮਹਿੰਗਾ ਹੀ ਆ ਬਾਈ।
150 ਰੁਪਏ ਕੱਟੇ।
ਭਾਈ, ਆਪਾਂ ਰੈੱਡ ਬੁੱਲ ਕਿੰਨੇ ਦੀ ਮਿਲੀ ਉਰੋਂ?
150।
ਰੈੱਡ ਬੁੱਲ ਮਿਲੀ 200 ਦੀ।
ਹਾਂਜੀ, ਅੱਗੇ 300 ਦੀ ਹੈ ਵੀਰੇ।
ਅੱਗੇ ਹੋਰ ਰੇਟ ਜ਼ਿਆਦਾ। ਹਾਂ, ਜਿੱਦਾਂ ਜਿੱਦਾਂ ਅੱਗੇ 300।
ਪਾਣੀ ਦੀ ਬੋਤਲ ਕਿੰਨੇ ਦੀ ਹੈ?
ਜਾਂ 40 ਦਾ।
ਉਹ ਅੱਗੇ ਕਿੰਨੇ ਦੀ ਹੈ?
ਆਗੇ। ਅੱਛਾ ਅੱਛਾ, ਬਿਲਕੁਲ ਬਿਲਕੁਲ।
ਓਕੇ।
ਤਿੰਨ ਹੋ ਗਏ।
ਇੱਕ ਜਵਾਕ ਵਾਸਤੇ ਦੇਖਦੇ ਆ।
ਲੈ ਲਾ, ਲੈ ਲਾ, ਉਹ ਤੇ ਵੀ ਮਿਲ ਜਾਣਾ ਅੱਗੇ, ਨਹੀਂ ਤੇ ਲੈ ਲਾ ਫਿਰ ਅਮਰਤ।
ਆਹੀ ਲੈ ਲਈ ਤੂੰ ਮੇਰੇ ਵਾਲੀ, ਠੀਕ ਹੈ?
ਜੇ ਨਾ ਚੜਾ, ਹੱਥ ਫੜ ਕੇ ਚੜਾਉਣਾ ਪੈਣਾ ਤੈਨੂੰ ਵੈਸੇ ਵੀ।
ਜੇ ਲੈਣੀ ਲੈ ਲਾ।
ਥੋੜੀ ਨਹੀਂ ਹੈਗੀ ਇਹਨਾਂ ਦਾ ਥੋੜੀ ਤੇ ਮਾਰ।
ਲਓ ਜੀ, ਚੱਲੀਏ ਫਿਰ?
ਚਲੋ ਜੀ, ਚਲੋ।
ਚੱਲੀਏ ਅਮਰਤ?
ਯਹਾਂ ਸੇ ਦੋ, ਯਹਾਂ ਸੇ। ਉਹ ਵੀ ਪਈਆਂ ਲਾਠੀਆਂ ਯਾਰ, ਤੇ ਬੈਗ ਜੀ ਪੈ ਗਿਆ ਵੀ
ਜੀ ਹੋ ਗਈ ਚੜਾਈ ਸਟਾਰਟ।
ਤਾਂ ਬਹੁਤ ਆ ਪਰ ਉਹ ਚਲੋ, ਵਾਹਿਗੁਰੂ ਦਾ ਨਾਮ।
ਚਲੋ ਜੀ।
ਵਾਹਿ
ਅੰਮ੍ਰਿਤ, ਲੱਗ ਰਿਹਾ ਜ਼ੋਰ?
ਮੈਨੂੰ ਤਾਂ ਕੋਈ ਫਰਕ ਨਹੀਂ, ਮੈਨੂੰ ਤਾਂ ਪਤਾ ਵੀ ਕਿੱਥੇ ਬਾਬਾ ਜੀ ਬੈਠੇ।
ਯਾਰ
ਪਤਾ ਤਾਂ ਹੁਣ ਸਾਨੂੰ ਵੀ, ਅਸੀਂ ਅੰਦਾਜ਼ਾ ਹੀ ਲਾਇਆ ਵਾ ਵੀ ਜਿੰਨਾ ਕੁ ਤਾਂ ਦੱਸਿਆ ਸੀ ਦੁੱਗਣਾ ਲਾ ਕੇ ਚੱਲੇ ਵੀ।
ਪਾਣੀ ਦਾ ਉਰੀ ਆ ਕੇ ਮੰਗ ਲੈ ਲਾਠੀਆਂ। ਲੈ ਲਓ ਯਾਰ, ਲੈ ਲਓ।
ਅੱਗੇ ਕਹਿੰਦੇ ਮਹਿੰਗੀਆਂ ਹੋ ਜਾਣੀਆਂ ਫਿਰ।
ਮਹਿੰਗੀਆਂ ਤਾਂ ਹੋਣੀਆਂ ਹੀ ਐ, ਪਰ ਸਹਾਰਾ ਬਹੁਤ ਹੈ ਬਾਬੇ ਇਹਦਾ।
ਇਹ ਤਾਂ ਹੈ ਬਾਈ, ਪਰ ਇਹ ਤੂੰ ਰੇਟ ਦੇਖ ਕਿੰਨਾ ਬਾਈ ਅੱਗੇ ਤੇ ਅੱਗੇ ਹੈ ਨਾ। 120 ਦੀ ਕਹਿੰਦਾ ਅੱਗੇ ਪਾਣੀ ਦੀ ਬੋਤਲ ਆ। ਘੋੜਾ ਲੈਣਾ, ਘੋੜਾ ਲੈ ਲਓ। ਲਓ ਜੀ, ਸਾਨੂੰ ਰਸਤੇ 'ਚ ਮਿਲ ਗਏ ਸਾਡੇ ਸਾਥੀ, ਸਾਡੇ ਵਾਲੇ ਰਹਿ ਗਏ ਪਿੱਛੇ
ਬਈ, ਉਹ ਆਪਣੇ ਭਤੀਜੇ ਨੂੰ ਚੱਕੀ ਫਿਰਦਾ ਹੁਣ।
ਹੈਂ।
ਅੰਮ੍ਰਿਤਪਾਲ।
ਹਾਂਜੀ ਮੈਡਮ ਜੀ, ਕਿੱਦਾਂ ਫੀਲ ਹੋ ਰਿਹਾ?
ਹੁਣ ਤਾਂ ਬਾਹਰ ਨਹੀਂ, ਮੈਂ ਫੀਲ ਹੀ ਫੀਲ ਹੈ, ਵਧੀਆ ਹੈ। ਫੀਲ ਮੁੱਕ ਗਈ ਬਸ ਅਸੀਂ।
ਗੱਡੀਆਂ 'ਚ ਤੇਲ ਤੂਲ ਪਵਾ ਲਿਆ?
ਤੇਲ ਤਾਂ ਨਹੀਂ, ਪਾਣੀ ਹੈਗਾ ਸਾਡੇ। 71% ਬੋਡੀ 'ਚ ਪਾਣੀ ਹੈਗਾ।
20% ਗੈਸ ਪੂਰੀ।
ਹਾਂ ਵਾਹਿਗੁਰੂ,
ਸੋਨੂੰ ਸਾਡੇ ਵਾਲੇ ਤਾਂ ਨਹੀਂ ਦਿਖਦੇ।
ਦੇਖਦੇ ਨਹੀਂ ਵੀਰੇ, ਔਖਾ ਹੀ ਆਉਣਾ ਦਾ।
ਆ ਦੇਖੋ
ਦੂਰ ਦੂਰ ਤੱਕ ਨਹੀਂ ਦਿਖਦੇ।
ਸਿਆਣੇ ਬਿਆਣੇ ਵਧੀਆ ਚੜ੍ਹ ਰਹੇ ਆ।
ਆ ਜਵਾਨ ਬੰਦੇ,
ਆ ਦੇਖ ਲਓ ਇਹ ਜਵਾਨ ਬੰਦੇ ਕਰਾ ਲਓ ਬਲੌਗਿੰਗ ਇਹਨਾਂ ਤੇ।
ਜਵਾਨ ਬੰਦਿਆਂ ਦੀ ਤਾਂ ਹਾਲਤ ਹੀ ਖਰਾਬ ਹੋ ਗਈ।
ਪਹਿਲਾਂ ਕਹੀਏ ਘੋੜੇ ਘੋੜੇ, ਉਹਨਾਂ ਦੀ ਨੂੰ ਖੱਚਰ ਆਪ ਬਣੀ ਫਿਰਦੇ।
ਖੱਚਰਾਂ ਤੋਂ ਹੀ ਖੱਚਰੇ ਹੋ ਗਏ।
ਚਲੋ ਐਦਾਂ ਤਾਂ ਨਹੀਂ, ਵਾਹਿਗੁਰੂ ਆਪੇ ਦਊਗਾ ਮਿਹਰ ਕਰੂੰ। ਆਪਾਂ ਤਾਂ ਫਿਰ ਵੀ ਠੀਕ ਆ ਬਹੁਤ, ਹਨਾ?
ਹਾਂ,
ਬਹੁਤ ਪਿੱਛੇ ਰਹਿ ਗਏ ਸਾਨੂੰ ਉਹ।
ਆਪਾਂ ਰੈਸਟ ਹੋਰ ਚੱਲੋ।
ਰੈਸਟ ਹਾਲੇ। ਚਲੋ ਚਲੋ।
ਆ ਤੇਰੇ ਕੋਲ ਬੈਗ ਨਹੀਂ ਨਾ।
ਲੋ ਬਈ ਇਹ ਜਵਾਕ ਜਾਇਆ ਏ, ਮੱਥਾ ਟੇਕ ਆਏ
ਮੈਂ ਕਿਹਾ ਸ਼ੂਜ਼ ਪਾ ਦੋ।
ਹਾਂਜੀ,
ਤਾਂ ਕਿੱਥੋਂ ਆਏ ਹੋ?
ਮੋਹਾਲੀ ਤੋਂ।
ਮੈਂ ਆਪਣੇ ਲਾਗੇ ਦੀ, ਆਪਾਂ ਵੀ 8 ਸੈਕਟਰ ਚੰਡੀਗੜ੍ਹ ਤੋਂ ਹੀ ਆਏ ਹਾਂ।
ਮੋਹਾਲੀ। ਬੜਾ ਸੋਚ ਕੇ ਦੱਸਿਆ ਤੇ ਥੱਕ ਗਿਆ?
ਕਿੰਨਾ ਕਿਊਟ ਲੱਗ ਰਿਹਾ।
ਨਹੀਂ,
ਨਹੀਂ ਥੱਕਿਆ, ਇਹ ਹਿੰਮਤ ਹੈ।
ਨਹੀਂ ਥੱਕਿਆ ਨਹੀਂ।
ਇਹ ਨਹੀਂ ਥੱਕਦੇ, ਇਹ ਸਾਡੇ ਤੋਂ ਅੱਗੇ ਅੱਗੇ ਆਣ ਡਏ ਨੇ ਉਦੋਂ ਦੇ।
ਅੱਛਾ ਜੀ,
मेरा तो पैर टूट गया था ना, इसलिए पापा आगे चले।
अच्छा, पापा आगे चले गए आपके, आप नीचे बैठे हो।
ਓਕੇ।
चलो कोई नहीं, रेस्ट करके आओ अब तो।
ਚਲੋ ਅਭੀ ਰੈਸਟ ਕਰ ਰਹੇ ਹੋ?
आपका तो थोड़ा ही रह गया, आप तो हमसे अच्छे हो।
ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਹਿੰਮਤ ਦਿੱਤੀ ਬੱਚਿਆਂ ਨੂੰ।
ਨਹੀਂ, ਇੱਕ ਸਾਡੇ ਕੋਲ ਵੀ ਆਇਆ ਵਾ ਛੋਟਾ ਜਿਹਾ ਪਿੱਛੇ ਆ, ਉਹ ਵੀ ਇੰਨਾ ਕਿ ਸੇਮ।
ਇੱਧਰ ਸਾਡਾ ਵੀ ਆ ਰਿਹਾ ਜੀ ਜੋਦਾ।
ਬਸ ਬਸ ਲੈ ਜਾਣਾ ਪਰਮਾਤਮਾ ਨੇ।
ਉਹ ਵੀਡੀਓ ਦੇਖ ਕੇ ਕਹਿੰਦਾ ਜਾਣਾ ਹੀ ਜਾਣਾ ਮੈਂ ਉੱਥੇ।
ਨਹੀਂ, ਬਸ ਲੈ ਜਾਣਾ ਵਾਹਿਗੁਰੂ ਨੇ।
ਚਲੋ ਬਾਏ,
Take care,
all the best ਜੀ।
thank you. ਲਓ ਜੀ ਸਾਡੇ ਵਾਲੇ ਨਹੀਂ ਹਾਲੇ ਦਿਖਦੇ, ਬੱਚੇ ਦੇਖ ਕੇ ਦਰਸ਼ਨ ਕਰਕੇ ਵੀ ਮੁੜ ਆਏ, ਸਾਡੇ ਵਾਲੇ ਚੜ੍ਹ ਨਹੀਂ ਰਹੇ।
ਹੁਣ ਤਾਂ ਹਿੰਮਤ ਆਈ ਹੈ,
ਸਾਡੇ ਵਾਲੇ
ਸਾਡੇ ਦੋ ਪਿੱਛੇ ਵੀ ਰਹਿ ਗਏ, ਸਾਡੇ ਦੋ ਪਿੱਛੇ ਵੀ ਰਹਿ ਗਏ ਵੀਰ।
ਤੇ ਬੱਚਿਆਂ ਨੂੰ ਦੇਖ ਕੇ ਤਾਂ ਹਿੰਮਤ ਆਈ ਜਾਏਗੀ ਆਪਣੀ।
ਚਲੋ ਉਹ ਕੁਛ ਨਹੀਂ ਹੈਗੀ ਚੜਾਈ ਯਾਰ, ਤੁਸੀਂ ਤਾਂ ਉਹੀ ਬਣਾਈ ਹੈ।
ਓਏ ਆ ਤਾਂ ਆ ਰਿਹਾ,
ਨਹੀਂ ਕੁਛ ਨਹੀਂ ਹੈ, ਕੁਛ ਨਹੀਂ ਹੈ।
ਆ ਗਿਆ ਆ ਗਿਆ।
ਦੇਖੋ ਮੋਹ ਮਾਇਆ ਤਿਆਗੋ, ਮੋਹ ਮਾਇਆ ਦੇ ਪਿੱਛੇ ਨਾ ਜਾਓ, ਠੀਕ ਨਹੀਂ? ਲੋ ਬਾਈ ਜੀ ਅੱਧ ਵਿੱਚ ਆ ਗਏ ਅਸੀਂ। ਇੱਥੇ ਦੋ ਰਸਤੇ ਨਿਕਲੇ ਐ, ਇਹ ਬਾਬਾ ਜੀ ਦੱਸਣਗੇ ਕਿਹੜਾ ਤੇ ਕਿਹੜਾ। ਹਾਂਜੀ ਬਾਬਾ ਜੀ,
ਜਿਹੜਾ ਬਾਬਾ ਜੀ ਇਹ ਰਸਤਾ ਜਾਂਦਾ, ਇਹ ਕਿੱਧਰ ਜਾਂਦਾ ਜੀ?
ਹਾਂਜੀ ਹਾਂਜੀ, ਇਹ ਪਿਆਰਿਓ, ਇਹ ਰਸਤਾ ਹੈਗਾ ਪੁਰਾਣਾ ਹੇਮਕੁੰਟ ਸਾਹਿਬ ਨੂੰ ਜਿਹੜਾ ਜਾਂਦਾ, ਨੀਵੇਂ ਲੱਕੜ ਦਾ ਪੁਲ ਬਣਿਆ ਹੁੰਦਾ ਸੀ।
ਓਕੇ ਜੀ, ਓਕੇ ਜੀ,
ਓਕੇ ਜੀ,
ਹੁਣ ਲੋਹੇ ਦਾ ਬੜਾ ਵੱਡਾ ਪੁਲ ਬਣ ਗਿਆ, ਜਿਹਦੇ ਨਾਲ ਤੁਹਾਨੂੰ ਅੱਧਾ ਕਿਲੋਮੀਟਰ ਦਾ ਫਰਕ ਪਏਗਾ ਤੁਰਨ ਦੇ ਵਿੱਚ।
ਫਰਕ ਠੀਕ ਹੈ ਜੀ। ਓਕੇ ਜੀ,
ਤੇ ਐਂ ਇਸ ਰਸਤੇ ਥਾਣੀ ਤੁਹਾਡਾ ਰਸਤਾ ਅੱਧਾ ਕਿਲੋਮੀਟਰ ਘੱਟ ਜਾਏਗਾ ਤੇ
ਓਕੇ ਜੀ,
ਓਕੇ ਜੀ,
ਤੁਹਾਨੂੰ ਜਾਣ 'ਚ, ਗੁਰੂ ਘਰ ਪਹੁੰਚਣ 'ਚ ਆਸਾਨੀ ਹੋਏਗੀ।
ਠੀਕ
ਠੀਕ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਓਕੇ ਲਓ ਜੀ, ਇਹ ਹੁਣ ਤੁਹਾਨੂੰ ਸ਼ਾਰਟਕਟ ਮਿਲ ਗਿਆ, ਨਵਾਂ ਨਿਊ ਰਸਤਾ ਬਣਿਆ।
ਠੀਕ ਹੈ ਬਾਬਾ ਜੀ, ਧੰਨਵਾਦ ਜੀ। ਇਹ ਬਾਈ ਜੀ ਇਹ ਨਵਾਂ ਰਸਤਾ ਹੈ।
ਇਹ ਵੀ ਬਹੁਤ ਖੁਸ਼ਖਬਰੀ ਦੀ ਬਈ ਗੱਲ ਹੈ। ਬਈ ਛੋਟਾ ਜਿਹਾ ਬੱਚਾ ਬੜੇ ਬੜੇ ਪਿੱਛੇ ਛੋਟੇ ਛੋਟੇ ਜਵਾਕ ਲੈ ਕੇ ਬਾਬੇ ਦਾ ਨਾਮ ਚੜ੍ਹ ਰਹੇ ਹੈ। ਚੜ੍ਹਦਾ ਝੋਟਾ ਦੇਖ ਤਾਂ ਸਹੀ। ਸੋਨੀ ਹੈ ਤੇਰੇ ਨਾਲ ਤਾਂ ਇਹ ਵਧੀਆ। ਦੇਖ ਜਵਾਕ ਕਿੱਦਾਂ ਜਾ ਰਿਹਾ। ਕੀ ਫਾਇਦਾ ਤੇਰੇ ਪੀਤੇ ਖਾਧੇ ਦਾ। ਦੇਖ ਜਵਾਕ ਨੂੰ, ਸਵਰਗਾਂ ਨੂੰ ਜਾ ਰਿਹਾ ਅਗਲਾ। ਬਾਈ ਇਹ ਵੀ ਹਿੰਮਤੀ ਕੰਮ ਆ ਬਹੁਤ, ਜਿਹੜਾ ਛੋਟਾ ਜਿਹਾ ਜਾ ਰਿਹਾ। ਘੋੜਿਆਂ ਦੀ ਬੱਸ ਹੋਈ ਵੀ ਉਰੇ। ਚੜ੍ਹ ਰਿਹਾ ਵਿਚਾਰਾ। ਬਾਕੀ ਸਾਡੇ ਵਾਲੇ ਤੋਂ ਫੱਕਰ ਆ, ਪਿੱਛੇ ਆ ਰਹੇ ਹਾਲੇ, ਬਹੁਤ ਦੂਰ ਹੈ। ਰੁਕ ਗਿਆ, ਰੁਕ ਗਿਆ। ਹਾਂ ਬਾਈ ਠੀਕ ਹੈ, ਚਲੋ ਦਿਖਾਉਂਦੇ ਅੱਗੇ। ਹੈ ਆਲੂ ਤਾਂ ਬੈਠਾ ਸਾਡਾ ਵੀ।
ਬਾਈ ਬਹੁਤ ਆਨੰਦ ਦੇਖੋ ਜੀ, ਉਰੇ ਬਹੁਤ ਜ਼ਿਆਦਾ ਠੰਡ ਹੈ ਤੇ ਮੇਰੀ ਸਲਾਹ ਬਣਦੀ ਵੀ ਮੈਂ ਜਾਕਟ ਪਾ ਲਵਾਂ।
ਠੰਡ ਹੈਗੀ,
ਮੇਰਾ ਵੀਰ ਕਹਿੰਦਾ ਨਹੀਂ, ਜਾਕਟ ਨਹੀਂ ਪਾਉਣੀ, ਗਰਮ ਸਰਦ ਹੋ ਜਾਣੀ।
ਟੀ-ਸ਼ਰਟ ਪਾਈ ਬੈਠਾ।
ਹਾਂ, ਪਰ ਠੰਡ ਬਹੁਤ ਹੈ ਯਾਰ।
ਤਾਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਮਰਾ ਦਵਾਇਆ, ਬਹੁਤ ਬਹੁਤ ਧੰਨਵਾਦ ਹੈ ਨਾ।
ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਯਾਰ, ਉਹ ਆਪਣੇ ਅਟਾਰੀ ਬਾਰਡਰ ਤੋਂ ਆਏ ਨੇ।
ਪਹਿਲੇ ਹੀ ਲੈ ਗਏ ਕਿ ਕਮਰੇ ਮਿਲ ਨਹੀਂ ਰਹੇ। ਕਮਰਾ ਵੀ ਵਧੀਆ ਹੈ, ਬੜਾ ਵਧੀਆ ਕਮਰਾ ਹੈ।
ਹਾਂਜੀ, ਬਹੁਤ ਵਧੀਆ ਕੰਮ
ਬਾਕੀ ਸਾਡੇ ਆੜੀ ਆ ਰਹੇ ਆ, ਹੁਣ ਅਸੀਂ ਮਿਲਦੇ ਬਾਕੀ ਚਾਹ ਚੂ ਜੀ।
ਉਹਨਾਂ ਦੀ ਵੇਟ ਕਰ ਰਹੇ ਆ
ਇਹ ਹੈਗਾ ਜੀ ਘੋੜਿਆਂ ਦਾ ਅੱਡਾ, ਇਹਨੂੰ ਘੋੜਿਆਂ ਦਾ ਅੱਡਾ ਕਿਹਾ ਜਾਂਦਾ।
ਜੀ। ਅੱਡਾ ਕੀ ਕਹਿੰਦੇ ਇਹਨੂੰ ਹਿਮਾਚਲ ਵਿੱਚ
ਹਾਂ ਨਹੀਂ, ਬੱਸ ਸਟੈਂਡ ਹੀ ਲਾ ਲਾ ਤੂੰ। ਇਹ ਹਾਰਸ ਸਟੈਂਡ, ਹਾਰਸ ਸਟੈਂਡ ਹੋਣਾ।
ਇਹਨੂੰ ਕੀ ਕਹਿੰਦੇ? ਸਟੈਂਡ ਕਹਿੰਦੇ
ਹਾਂ ਚੱਲ ਦਿਖਾ ਦਿੰਦੇ, ਲਿਖਿਆ ਹੋਣਾ ਕਿਤੇ। ਸਾਡੇ ਹਾਲੇ ਬੰਦੇ ਆਏ ਨਹੀਂ ਹੁਣ ਤੱਕ, ਪਤਾ ਨਹੀਂ ਕਿੱਥੇ ਹੋਣੇ ਵਿਚਾਰੇ, ਨੰਬਰ ਮਿਲਦਾ ਨਹੀਂ ਹੈ। ਚੱਲ ਬਾਹਰੇ ਘੁੰਮ ਲੈਂਦੇ ਜਦ ਤੱਕ ਯਾਰ, ਹਨਾ,
ਉਹਦਾ ਪਿੱਛੇ ਹੀ ਹੈ ਬੈਗ ਵਾਲਾ।
ਜਦ ਤੱਕ ਉਰੀ ਘੁੰਮਣਾ ਪੈਣਾ ਆਪਾਂ ਨੂੰ। ਬਾਈ ਵੈਸੇ ਮੈਂ ਘੁੰਮ ਰਿਹਾ ਬੜੀ,
ਬਾਈ।
ਮੈਂ ਘੁੰਮ ਰਿਹਾ ਨਿੱਕਰ 'ਚ ਤੇ ਟੀ-ਸ਼ਰਟ 'ਚ, ਲੋਕ ਦੇਖਦੇ ਮੇਰੇ ਕਿਨੂੰ। ਹੁਣ ਮੈਂ ਕਿਹਾ ਤਾਂ ਬਦਲੂਗੇ ਕੱਪੜੇ ਵੀ ਬੰਦੇ ਆ ਜਾਵੇ ਆਪਣੇ, ਹਨਾ। ਉਹ ਬਰਫ਼ ਦਿਖਦੀ ਬਾਈ ਹਾਲੇ, ਉਹ ਉੱਧਰ ਚੜ੍ਹਨਾ ਆਪਾਂ ਨੂੰ, ਦਿਖਾ ਦੇ ਕਿੱਥੇ ਚੜ੍ਹਨਾ। ਹਾਂਜੀ ਪੁੱਜ ਗਈਆਂ ਸੰਗਤਾਂ ਜਿਹੜੀਆਂ ਗੈਪ ਪਾ ਕੇ ਆਈਆਂ।
2.5 ਘੰਟੇ ਦਾ ਗੈਪ।
ਸਾਨੂੰ ਤਾਂ ਬਾਈ ਪੈਣਾ ਹੀ ਤਾਂ ਜਵਾਕ ਕਰਕੇ।
ਹਾਂ, ਉਹ ਮੰਨਦਾ
ਤੁਸੀਂ ਉਰੇ ਆ ਕੇ ਸੌਣਾ ਤਾਂ
ਨਹੀਂ, ਸੁੱਤੇ ਨਹੀਂ ਹੈਗੇ ਅਮਰਤ।
ਬਾਈ, ਅਸੀਂ ਤਾਂ ਸੌਣਾ ਹੀ ਤਾਂ, ਆਰਾਮ ਤਾਂ ਕਰਨਾ ਹੀ ਤਾਂ।
ਪਏ ਨਾ ਸੌਣੇ ਹੁਣ।
ਇਹ ਤਾਂ ਆਪਣੀ,
ਚੀਕਾਂ ਚੀਕਾਂ ਤਾਂ ਪਵਾ ਲੀਆਂ ਤੁਸੀਂ।
ਇਹ ਤਾਂ ਆਪਣੀ ਹਿੰਮਤ ਹੀ ਤੁਹਾਡੀ।
ਮੈਂ ਕਹਿੰਦਾ ਬਾਈ ਬਹੁਤ ਔਖਾ ਬਾਈ, ਮੈਂ ਹਿੰਮਤ ਹਾਰਿਆ।
ਹਿੰਮਤ ਯਾਰ, ਅਸੀਂ ਤਾਂ ਜਵਾਕ ਨਾਲ ਰਹਿਣਾ ਹੀ ਤਾਂ ਬਾਬੇ।
ਨਹੀਂ ਨਹੀਂ ਜਵਾਕ
ਤੂੰ ਹਿੰਮਤ ਦਿਖਾ।
ਇਹ ਤੁਹਾਡੀ ਗਲਤੀ ਹੈ।
ਹੈਲੋ, ਜਿਹੜੀ ਤੈਂ ਗੱਲ ਕਹੀ ਤੀ ਉਹਦੀ ਹਿੰਮਤ ਦਿਖਾ, ਜਿਹੜੀ ਇਹਨੇ ਗੱਲ ਕਹੀ ਤੀ ਮੈਨੂੰ।
ਕਿਹੜੀ?
ਛਾਲਾਂ ਮਾਰਦਾ ਰਿਹਾ ਪਾਣੀ 'ਚ, ਜਿਹਦੀ ਗੱਲ ਕਹੀ ਦੀ
ਹਾਂ, ਤੈਨੂੰ ਦਿਖਾਉਣਾ, ਤੈਨੂੰ ਹਿੰਮਤ ਦਿਖਾਉਣਾ।
ਇਹ ਛਾਲਾਂ ਮਾਰਦਾ ਰਿਹਾ ਬਾਬੇ।
ਕਿਹੜੀ? ਮੈਨੂੰ ਤਾਂ ਦੱਸ ਦੇ।
ਇਹਨੂੰ ਵੀ ਦਿਖਾਉਣਾ ਹੈ, ਤੂੰ ਵੀ ਦਿਖਾ, ਤੈਂ ਤਾਂ ਬਣਾਈ ਆ ਉਹ ਹਿੰਮਤ।
ਇਹ ਮਾਰਦਾ ਰਿਹਾ ਛਾਲਾਂ ਬਾਈ।
ਹੈਂ,
ਚਲੋ ਬਾਈ, ਹੁਣ ਦੇਖਦੇ ਅਸੀਂ
ਆਹ ਦੇਖ ਹਿੰਮਤ, ਆਹ ਦੇਖ ਹਿੰਮਤ।
ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ।
ਲੰਗਰ ਛਕਦੇ ਜਾ ਕੇ,
ਲੰਗਰ ਛਕ ਕੇ,
ਹਾਂ।
ਬਾਅਦ ਚ ਫਿਰ ਮਾਲਸ਼ ਮੁਲਸ਼ ਕਰਾਉਂਦੇ ਜਾ ਕੇ।
ਮਾਲਸ਼ਾਂ ਮੁਲਸ਼ਾਂ ਕਰਾ ਕੇ, ਚਲੋ ਲੰਗਰ ਛਕ ਕੇ ਗੁਰਦੁਆਰਾ ਸਾਹਿਬ ਚ।
ਕਿਉਂ ਜੇ ਹੁਣ ਮਾਲਸ਼ ਕਰਾ ਲੂੰਗੇ ਵਧੀਆ ਰਹੂੰਗੇ।
ਹਾਂ,
ਠੰਡ ਹੈਗੀ ਹੈ, ਲੱਤਾਂ ਜਾਣੀਆਂ ਆਕੜ ਬਹੁਤ।
ਉਹ ਜਿਹੜੀ ਮਸ਼ੀਨ ਜੀ ਕਰਦੀ ਹੈ।
ਉਹ ਵੀ ਠੀਕ ਹੈ, ਮਸ਼ੀਨ ਪੈਸੇ ਜ਼ਿਆਦਾ ਲਾਊਗਾ ਯਾਰ।
ਨਹੀਂ ਜੇ ਤਾਂ ਨਾ ਆਪਾਂ ਜਿੱਕਣਾ ਹੋਈ ਨਾ ਥਾਈ ਵਾਲੀ ਹੋਈ ਤਾਂ ਥਾਈ ਦੀ ਕਰਵਾ ਲੂੰਗਾ ਉਤੇ।
ਮਸ਼ੀਨ ਤਾਂ ਬਾਬੇ ਅੱਗੇ ਵੀ ਕਰ ਦਿੰਦੀ ਹੈ। ਜਿੱਥੇ ਤੁਸੀਂ ਛੋਲੇ ਲਏ ਆ ਉੱਥੇ ਮਸ਼ੀਨਾਂ ਹੈ ਨਹੀਂ ਤੀ, ਫ੍ਰੀ ਸੇਵਾ ਤੀ, ਉੱਥੇ ਬੰਦੇ ਮਲਦੇ ਹੁਣ ਲੱਤਾਂ।
ਚਲੋ ਆਏ ਵੀਰ ਜੀ ਬਾਹਰ।
ਚਲੋ ਬੋਲੇ।
ਹੁਣ ਅਸੀਂ ਇਹ ਹੈਗਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ, ਤੇ ਹੁਣ ਪੁੱਜੇ ਅਸੀਂ ਗੋਬਿੰਦ ਧਾਮ ਚ। ਤੁਹਾਨੂੰ ਦਿਖਾਉਂਦੇ ਅੱਗੇ ਦਰਬਾਰ ਸਾਹਿਬ।
ਆਸਨ ਹੋ ਗਿਆ ਹੁਣ।
ਅੱਗੇ ਤੁਹਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਹੁਣ ਅਸੀਂ ਮੱਥਾ ਟੇਕਣਗੇ, ਦਰਸ਼ਨ ਕਰੂੰਗੇ। ਇਹ ਜੀ ਸੰਗਤ ਜੀ, ਇੱਧਰ ਦਰਬਾਰ ਸਾਹਿਬ ਦਾ ਜਿਹੜਾ ਦਿਖਾਇਆ। ਇਹ ਇੱਥੇ ਦੇ ਜੋੜੇ ਘਰ ਆ। ਮੌਸਮ ਬੜਾ ਠੰਡਾ ਹੋਇਆ ਵਾ ਵੀ। ਵੈਸੇ ਬਰਫ਼ ਤਾਂ ਘੱਟ ਇਸ ਟਾਈਮ, ਉਰੇ ਤਾਂ ਬਰਫ਼ ਹੈ ਨਹੀਂ ਹੈ ਨਾ ਕਿਤੇ, ਪਰ ਫਿਰ ਵੀ ਮੌਸਮ ਠੰਡਾ।
ਉਰੇ ਆ।
ਉੱਪਰ ਬਰਫ਼ ਹੈ ਤੇ ਇੱਥੇ ਮੌਸਮ ਠੰਡਾ ਕਾਫੀ ਹੈ। ਇਹ ਲੰਗਰ ਹਾਲ ਹੈ ਜੀ। ਹੁਣ ਆਪਾਂ ਛਕੀਏ ਪ੍ਰਸ਼ਾਦਾ। ਹਾਂਜੀ, ਤੇ ਚਲੋ ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਗੁਰੂ ਜੀ, ਆਪਾਂ ਨੂੰ ਆਏ ਲੰਗਰ ਹਾਲ 'ਚ, ਉਰੇ ਪ੍ਰਸ਼ਾਦਾ ਬਣ ਰਿਹਾ ਜੀ। ਇਹ ਚਾਹ ਦੀ ਸੇਵਾ, ਚਾਹ ਲੈ ਕੇ ਚੱਲੇ ਆ। ਹਾਂਜੀ, ਤੇ ਇੱਧਰ ਰਸੋਈ ਘਰ ਆ ਜੀ, ਜਿੰਨੀ ਰਸੋਈ ਜਿੱਥੇ ਲੰਗਰ ਬਣਦਾ ਜੀ। ਇਹ ਰੋਟੀ ਵਾਲੀ ਮਸ਼ੀਨ ਹੈ। ਇਹ ਸਬਜ਼ੀਆਂ ਤਿਆਰ ਹੋ ਰਹੀਆਂ ਨੇ। ਦੇਖੋ, ਇਹ ਪਿਆ, ਸਬਜ਼ੀਆਂ ਤਿਆਰ ਹੋ ਰਹੀਆਂ ਨੇ। ਚਲੋ ਮਹਾਰਾਜ ਨੇ ਸਾਡੇ ਤੇ ਵੀ ਲਾਈ, ਅਸੀਂ ਵੀ ਚਾਹ ਦੀ ਬਾਲਟੀ ਬਾਹਰ ਲੈ ਕੇ ਜਾ ਰਹੇ। ਚਾਹ ਦੀ ਸੇਵਾ, ਬਾਹਰ ਚਾਹ ਲੱਗੀ ਹੋਈ ਹੈ। ਬਾਬਾ ਜੀ ਕਹਿੰਦੇ ਬਾਲਟੀ ਦੇ ਨਾਲ ਲੈ ਜਿਓ, ਮੈਂ ਵੀਡੀਓ ਬਣਾਉਣੀ ਸੀ। ਬਾਹਰ ਕੁਝ ਵੀ ਖਾਣ ਦੀ ਲੋੜ ਨਹੀਂ ਹੈ। ਲੰਗਰ ਹਾਲ 'ਚ ਬੜਾ ਵਧੀਆ ਪ੍ਰਸ਼ਾਦਾ ਹੈ, ਆ ਕੇ ਖਾਓ ਜੀ, ਛਕੋ।